ਮੈਂ ਤੇ ਇਸ ਗੱਲ ਤੇ ਹੈਰਾਨ ਹਾਂ ਕਿ ਮੈਂ ਕਿਸੇ ਨੂੰ ਪੁੱਛ ਰਿਹਾ ਸੀ ਰਾਤੀ, ਕਿ ਅਫਸਰ ਨੂੰ ਮੈਂ ਪੁੱਛ ਰਿਹਾ ਸੀ ਕਿ ਯਾਰ ਇਹ ਕਦੋਂ ਕੁ ਦੀ ਮਿਲੀ ਸੀ ਇਹਨੂੰ Z plus ਸੁਰੱਖਿਆ ਜਿਹੜੀ ਹੈ, ਕਦੋਂ ਦੀ ਮਿਲੀ ਤੇ Z plus ਸੁਰੱਖਿਆ ਜਿਹੜੀ ਮਿਲਦੀ ਕਿਹਨਾਂ ਨੂੰ, ਇਹਦਾ ਇਹਦਾ ਕੀ ਪ੍ਰੋਟੋਕਾਲ ਕੀ ਹੈ, ਕਿਹਨੂੰ ਮਿਲਦੀ? ਤੇ ਮੈਂ ਤਾਂ ਹੈਰਾਨ ਹੈ ਕਿ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕੋਈ ਐਦਾਂ ਦੀ ਕੋਈ ਗੱਲ ਨਹੀਂ ਕਿ ਜਿਹਦੇ ਕਰਕੇ ਜ਼ੈਡ ਸਿਕਿਉਰਿਟੀ ਦੀ ਲੋੜ ਹੋਵੇ, ਐਦਾਂ ਦੀ ਕੋਈ ਚੱਕਰ ਨਹੀਂ। ਮੇਰਾ ਤੇ ਪਹਿਲਾ ਸਵਾਲ ਹੈ ਕਿ ਦਿੱਤੀ ਕਿਉਂ ਗਈ? ਵਾਪਸ ਤੇ ਜਿਹੜੀ ਲਈ ਗਈ ਲਈ ਗਈ, ਪਰ ਇਹ ਦਿੱਤੀ ਕਿਉਂ ਗਈ ਜਿਹੜੀ ਏਦਾਂ ਏਦਾਂ ਬੰਦਿਆਂ ਨੂੰ ਤੁਸੀਂ ਪੋਲੀਟੀਕਲੀ ਦੇਖੋ। ਮਜੀਠੀਆ ਸਾਹਿਬ ਦੋ ਹਜ਼ਾਰ ਸੱਤ ਚ ਐਮਐਲਏ ਬਣੇ, ਜੋ ਮੈਨੂੰ ਪਤਾ ਲੱਗਾ ਐਸਟੀਮੇਟਡ ਹੈ, ਹੋ ਸਕਦਾ ਮੈਂ ਕਿਤੇ ਗਲਤ ਕਹਿ ਦਾਂ, ਦਸ ਦੇ ਲਾਗੇ ਚਾਗੇ ਉਹਨਾਂ ਨੂੰ ਇਹ ਮਿਲੀ ਹੈ। ਅੱਜ ਕਿੰਨੇ ਸਾਲ ਹੋ ਗਏ, ਇਹਦੇ ਦਰਮਿਆਨ ਕਿੰਨਾ ਨਸ਼ਿਆਂ ਦਾ ਰੌਲਾ ਪਿਆ, ਕਿੰਨਾ ਗੈਂਗਸਟਰ ਦਾ ਰੌਲਾ ਪਿਆ, ਕਿੰਨਾ ਕਿੱਥੇ ਕਿੱਥੇ ਉਹਨਾਂ ਦਾ ਨਾਂ ਲੱਗਾ ਹੈ, ਸਾਰਾ ਤੁਸੀਂ ਜਾਣਦੇ ਹੋ, ਕੇਸ ਚੱਲਦੇ ਆ। ਪਰ ਮੈਂ ਤੇ ਇਸ ਗੱਲ ਤੇ ਆ ਕਿ ਸਰ ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਕਦੀ ਤੁਸੀਂ ਮੁੱਛਾਂ ਤੇ ਹੱਥ ਫੇਰਦੇ ਹੋ, ਕਦੀ ਛਾਤੀ ਤੇ ਹੱਥ ਮਾਰਦੇ ਹੋ, ਸਮਝਦੇ ਕਿ ਗੱਲ, ਕਦੀ ਐਨਕ ਲਾ ਲੈਂਦੇ ਹੋ, ਸਿਕਿਉਰਿਟੀ ਵਾਪਸੀ ਨਹੀਂ ਹੋਈ ਤੇ ਚੀਕਾਂ ਮਤਲਬ ਜਿਹੜੀ ਉਹ ਵੱਜਣ ਡਹਿ ਪਈਆਂ।
ਅੱਜ ਕੱਲ੍ਹ ਐਨਕਾਂ ਬੜੀਆਂ ਚੱਲਦੀਆਂ,
ਸਰ ਅਸੀਂ ਉਹ ਲੋਕ ਆ ਜਿਨ੍ਹਾਂ ਦੇ ਅੱਤਵਾਦ ਦੇ ਵਿੱਚ ਤਿੰਨ ਤਿੰਨ ਜੀ ਜਿਹੜੇ ਸ਼ਹੀਦ ਹੋਏ। ਮਜੀਠੀਆ ਸਾਹਿਬ ਦਾ ਜਨਮ ਹੋਇਆ ਛਿਹੱਤਰ ਦੇ ਲਾਗੇ ਚਾਗੇ, ਮੈਨੂੰ ਪੱਕੀ ਡੇਟ ਦਾ ਤਾਂ ਨਹੀਂ ਪਤਾ। ਪੰਜਾਬ ਦੇ ਹਾਲਾਤ ਖਰਾਬ ਹੋਏ ਉਨਾਸੀ ਤੋਂ ਬਾਅਦ, ਉਨਾਸੀ ਤੋਂ ਲੈ ਕੇ ਪਚਾਨਵੇਂ ਤੱਕ ਪੰਜਾਬ ਦਾ ਜਿੰਨਾ ਦੌਰ ਹਾਲਾਤ ਖਰਾਬ ਹੋਏ, ਜੋ ਕਤਲੇਆਮ ਹੋਇਆ, ਆਪਰੇਸ਼ਨ ਬਲੂ ਸਟਾਰ ਹੋਇਆ, ਅਸੀਂ ਸਾਰਾ ਵੇਖਿਆ। ਅਸੀਂ ਕਾਲਜ ਪੜ੍ਹਦੇ ਸੀ, ਸਭ ਆਪਣੇ ਪਿੰਡੇ ਤੇ ਹੰਢਾਇਆ। ਔਰ ਸਾਡੇ ਪਰਿਵਾਰਾਂ ਦੇ ਤਿੰਨ ਤਿੰਨ ਜੀ ਜਿਹੜੇ ਆ ਉਹ ਸ਼ਹੀਦ ਹੋਏ ਉਦੋਂ। ਮੇਰੇ ਦੋ ਭਾਈ, ਇੱਕ ਸਕਾ ਭਾਈ, ਮੇਰਾ ਸਕਾ ਭਣਵਈਆ, ਮੇਰਾ ਤਾਏ ਦਾ ਬੇਟਾ, ਦੋ ਭਰਾ ਇੱਕ ਭਣਵਈਆ, ਐਡੀ ਵੱਡੀ ਕੁਰਬਾਨੀ। ਸਾਨੂੰ ਕਦੀ ਸਿਕਿਉਰਿਟੀ ਨਹੀਂ ਮਿਲੀ ਯਾਰ, ਸਾਨੂੰ ਤਾਂ ਕਦੀ ਕਿਸੇ ਸਿਕਿਉਰਿਟੀ ਦਿੱਤੀ ਨਹੀਂ ਆ। ਹੁਣ ਮਿਲੀ ਆ ਜਦੋਂ ਮੰਤਰੀ ਬਣੇ, ਪ੍ਰੋਟੋਕਾਲ ਹਿਸਾਬ ਨਾਲ ਜੋ ਮੰਤਰੀਆਂ ਨੂੰ ਮਿਲਦਾ ਉਹ ਸਾਨੂੰ ਦਿੱਤੀ ਹੈ ਨਾ। ਤੇ ਸਰ ਕੋਈ ਲੜਾਈ ਲੜੀ ਇਹਨਾਂ ਨੇ? ਇਹ ਜਦੋਂ ਇਹ ਜਦੋਂ ਜਵਾਨ ਹੋਏ ਉਦੋਂ ਪੰਜਾਬ ਦੇ ਮਸਲੇ ਹੱਲ ਹੋ ਚੁੱਕੇ। ਇਹ ਤਾਂ ਸਰ ਸਿੱਧੇ ਆਏ, ਵੱਡੇ ਘਰਾਂ ਦੇ ਰਿਸ਼ਤੇਦਾਰ ਸੀ ਤੇ ਇਹਨਾਂ ਨੂੰ ਟਿਕਟ ਮਿਲ ਗਈ, ਐਮਐਲਏ ਬਣ ਗਏ, ਵਜ਼ੀਰ ਬਣ ਗਏ। ਤੀਹ ਸਾਲ ਦੀ ਉਮਰ 'ਚ ਇਹ ਐਮਐਲਏ ਵਜ਼ੀਰ ਬਣ ਗਏ, ਸਮਝਦੇ ਕਿ ਨਹੀਂ ਗੱਲ? ਇਹਨਾਂ ਨੂੰ ਕੋਈ ਲੜਾਈ ਨਹੀਂ ਲੜਨੀ ਪਈ ਸਰ, ਕੋਈ ਕਿਤੇ ਕਿਸੇ ਨਾਲ ਲੜਾਈ ਨਹੀਂ ਲੜਨੀ ਪਈ। ਅਸੀਂ ਸਰ ਕੋਠਿਆਂ ਤੇ ਪਹਿਰੇ ਦੇ ਕੇ ਸਾਡੀਆਂ ਲੇਡੀਜ਼ ਸਰ, ਮੇਰੀ ਪਤਨੀ ਮੇਰੇ ਨਾਲ ਲਾਇਸੈਂਸ ਹਥਿਆਰ ਲੈ ਕੇ, ਸਾਡੇ ਕੋਲ ਲਾਇਸੈਂਸ ਵੈਪਨ ਅੱਜ ਵੀ ਹੈ, ਉਹ ਲੈ ਕੇ ਅਸੀਂ ਪਹਿਰਾ ਦਿੰਦੇ, ਅਸੀਂ ਲੜਾਈ ਲੜਦੇ ਰਹੇ ਹਾਂ ਸਰ। ਅਸੀਂ ਮੁੱਛਾਂ ਤੇ ਹੱਥ ਨਹੀਂ ਫੇਰਦੇ, ਮਾਝੇ ਦੀ ਧਰਤੀ ਤੇ ਰਹਿੰਦੇ ਹਾਂ, ਲੜਨਾ ਜਾਣਦੇ ਹਾਂ, ਚਾਹੇ ਪਰਿਵਾਰ ਸ਼ਹੀਦ ਹੋਏ, ਕਿਸੇ ਦੇ ਅਗਾੜੀ ਝੁਕੇ ਨਹੀਂ ਅਸੀਂ, ਨਾ ਝੁਕਾਂਗੇ। ਸਰ, ਤੁਸੀਂ ਨਵਾਂ ਹੀ ਡਰਾਮਾ ਜੀ, ਮੇਰੀ ਸਿਕਿਉਰਿਟੀ ਵਾਪਸ ਲੈ ਲਈ ਜੀ, ਮੇਰਾ ਆਹ ਲੈ ਲਿਆ ਜੀ। ਯਾਰ, ਤੁਸੀਂ ਕੀਤਾ ਕੀ ਹੈ? ਕਿਹੜੀ ਗੱਲ ਤੇ ਸਿਕਿਉਰਿਟੀ ਦਿੱਤੀ ਜਾਵੇ, ਮੈਨੂੰ ਤੇ ਇਹ ਦੱਸੋ ਜੀ। ਜੇ ਸਾਨੂੰ ਨਹੀਂ ਮਿਲੀ, ਜਿਨ੍ਹਾਂ ਦੇ ਪਰਿਵਾਰ ਦੇ ਤਿੰਨ ਜੀ ਸ਼ਹੀਦ ਹੋਏ, ਸਾਨੂੰ ਤਾਂ ਕਿਸੇ ਨੇ ਆ ਕੇ ਪੁੱਛਿਆ ਨਹੀਂ ਕਿ ਤੁਹਾਨੂੰ ਸਿਕਿਉਰਿਟੀ ਚਾਹੀਦੀ। ਪੰਜਾਬ 'ਚ ਏਦਾਂ ਵਿਚਾਰੇ ਹਜ਼ਾਰਾਂ ਲੋਕ ਮਰ ਗਏ ਉਦੋਂ, ਮੁੰਡੇ ਕਿੰਨੇ ਮਰ ਗਏ ਉਦੋਂ, ਕਿਸੇ ਨੂੰ ਕੋਈ ਸਿਕਿਉਰਿਟੀ ਨਹੀਂ ਮਿਲੀ। ਬਿਨਾਂ ਕਿਸੇ ਗੱਲ ਤੋਂ ਦਿੱਤੀ ਗਈ ਸਿਕਿਉਰਿਟੀ ਜਿਹੜੀ ਆ ਉਹ ਵਾਪਸ ਲਈ। ਮੈਂ ਤਾਂ ਸਮਝਦਾ ਪਹਿਲਾਂ ਵਾਪਸ ਲੈਣੀ ਚਾਹੀਦੀ, ਮਤਲਬ ਇਹ ਲੇਟ ਲਈ ਵਾਪਸ। ਦੂਜੀ ਗੱਲ, ਜੋ ਤੁਸੀਂ ਯਾਰ ਸੋਸ਼ਲ ਮੀਡੀਆ ਤੇ ਬੈਠ ਕੇ ਮੁੱਛਾਂ ਤੇ ਹੱਥ ਫੇਰਦੇ ਹੋ ਕਿ ਮੈਂ ਬੜਾ ਯੋਧਾ ਜੀ, ਤੇ ਸਰ ਯੋਧੇ ਹੋ ਤੇ ਫਿਰ ਉਹ ਮੈਦਾਨ ਚ ਆਓ। ਅਸੀਂ ਵੀ ਲੜਦੇ ਰਹੇ ਸਾਰੀ ਬਿਨਾਂ ਬਿਨਾਂ ਗਨਮੈਨਾਂ ਤੋਂ ਲੜੇ ਆ। ਤੁਸੀਂ ਤੇ ਜਦੋਂ ਦੇ ਸਿਆਸਤ ਚ ਆਏ ਹੋ, ਤੁਹਾਡੇ ਕੋਲ ਵੀਆਈਪੀ ਕਲਚਰ, ਵੀ ਵੀਆਈਪੀ, ਤੁਹਾਡਾ ਮਾਸੜ ਸੀਐਮ ਹੀ ਪੰਜਾਬ ਦਾ, ਤੁਹਾਡੇ ਕੋਲ ਗੱਡੀਆਂ ਸਰਕਾਰੀ, ਬੁਲਟ ਪ੍ਰੂਫ ਗੱਡੀਆਂ, ਗਨਮੈਨ ਵਾਧੂ। ਤੁਸੀਂ ਤੇ ਇਹਨਾਂ ਦੇ ਸਿਰ ਤੇ ਸਰ ਸਿਆਸਤ ਕੀਤੀ। ਅਸੀਂ ਖਾਲੀ ਹੱਥੀਂ ਸਿਆਸਤ ਕਰਕੇ ਇੱਥੋਂ ਤੱਕ ਆਏ ਔਰ ਲੜ ਕੇ ਆਏ, ਲਿਫ ਕੇ ਨਹੀਂ ਆਏ। ਸੋ ਜੇ ਇਹ ਤੁਸੀਂ ਏਦਾਂ ਕੋਈ ਰੌਲਾ ਪਾਉਣ ਦੀ ਲੋੜ ਨਹੀਂ, ਸਗੋਂ ਮੈਦਾਨ ਚ ਆਓ ਯਾਰ, ਕੰਮ ਕਰੋ, ਆਓ ਨਾ ਤੁਸੀਂ ਜਿਹੜੀਆਂ ਫੇਸਬੁੱਕ ਤੇ ਬੈਠੇ ਮੁੱਛਾਂ ਤੇ ਹੱਥ ਫੇਰਦੇ ਹੋ ਤੇ ਮਜੀਠੇ ਆ ਕੇ ਫੇਰੋ, ਤੁਹਾਡਾ ਹਲਕਾ ਆ, ਫੇਰੋ ਨਾ। ਅਸੀਂ ਵੀ ਤਾਂ ਫਿਰਦੇ ਰਹੇ ਹਾਂ ਗਨਮੈਨਾਂ ਤੋਂ ਬਿਨਾਂ। ਮੈਂ ਤਾਂ ਹੋਰ ਵੀ ਮੈਨੂੰ ਕੱਲ ਇੱਕ ਬੰਦੇ ਨੇ ਕਿਹਾ, ਮੈਂ ਕਿਹਾ ਮੈਂ ਮੁੱਖ ਮੰਤਰੀ, ਮੈਂ ਤੇ ਮੁੱਖ ਮੰਤਰੀ ਨੂੰ ਕਹੂੰਗਾ ਜੇ ਤੁਹਾਨੂੰ ਲੱਗਦਾ ਸਾਡੀ ਵਾਪਸ ਲੈ ਲਓ, ਕੋਈ ਗੱਲ। ਅਸੀਂ ਬੜੇ ਦਲੇਰ ਬੰਦੇ ਆ ਯਾਰ, ਸਾਡੇ ਕੋਲ ਆਪਣੇ ਲਾਇਸੈਂਸ ਵੈਪਨ ਆ ਗਏ ਆ, ਅਸੀਂ ਆਪ ਲੜਨਾ ਜਾਣਦੇ ਆ, ਕੋਈ ਗੱਲ ਨਹੀਂ, ਲੜਾਂਗੇ। ਜਿਹੜਾ ਵੀ ਸਾਡੇ ਨਾਲ ਕੋਈ ਪੰਗਾ ਲਊਗਾ, ਜਿਹੜਾ ਵੀ ਕੋਈ ਬੈਡ ਐਲੀਮੈਂਟ ਦੇ ਰਿਸ਼ਤੇਦਾਰ। What is this? ਤੁਸੀਂ ਕੀਤਾ ਕੀ ਆ? ਕਿੱਥੇ ਲੜਾਈ ਲੜੀ ਆ, ਦੱਸੋ ਜੀ? ਸਾਡੇ ਘਰਾਂ ਦੇ ਤਾਂ ਗੋਲੀਆਂ ਚੱਲਦੀਆਂ, ਸਾਡੇ ਪਰਿਵਾਰ ਦੇ ਜੀ ਮਰ ਗਏ ਯਾਰ, ਅਸੀਂ ਤਾਂ ਮੰਗੀ ਨਹੀਂ। ਤੁਸੀਂ ਉਦਾਂ ਹੀ ਰੌਲਾ ਪਾਈ ਜਾਂਦੇ ਹੋ ਕਦੀ ਤੁਸੀਂ। ਮੈਨੂੰ ਤੇ ਇਹ ਚੀਜ਼ ਦੇਖੋ, ਅਸੀਂ ਪੋਲੀਟੀਕਲ ਬੰਦੇ ਆ ਸਰ, ਅਸੀਂ ਪੋਲਿਟਿਕਸ ਕਰ ਰਹੇ। ਜੇ ਅਸੀਂ ਮੁੱਛਾਂ ਤੇ ਹੱਥ ਫੇਰ ਫੇਰ ਕੇ ਲੋਕਾਂ ਨੂੰ ਦਿਖਾਵਾਂਗੇ, ਕਿਹੜੀ ਬਦਮਾਸ਼ੀ ਜਿਹੜੀ ਅਸੀਂ ਕਰਨੀ ਚਾਹੁੰਦੇ ਹਾਂ? ਅਸੀਂ ਫਿਰ ਇਹਨੂੰ ਚੰਗੇ ਬਦਮਾਸ਼ ਬਣ ਤੋਂ ਪੋਲੀਟੀਕਲ ਬੰਦੇ ਕੱਲ੍ਹ ਹੀ ਬਣੇ। ਅਸੀਂ ਤੇ ਲੋਕਾਂ ਨੂੰ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ, ਅਸੀਂ ਤੇ ਲੋਕਾਂ ਦੇ ਵਿੱਚ ਇੱਕ ਚੰਗਾ ਰਸਤਾ ਦਿਖਾਉਣਾ ਲੋਕਾਂ ਨੂੰ। ਅਸੀਂ ਜਾਂ ਸੋਸ਼ਲ ਮੀਡੀਆ ਤੇ, ਸਾਡੀ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਬੜੀਆਂ ਗੱਪਾਂ ਮਾਰੀਆਂ ਜਾਂਦੀਆਂ। ਕਈ ਲੀਡਰਾਂ ਨੂੰ ਵਹਿਮ ਆ ਕਿ ਸੋਸ਼ਲ ਮੀਡੀਆ ਤੇ ਸਾਨੂੰ ਲੀਡਰ ਬਣਾ ਦੇਣਾ। ਸੋਸ਼ਲ ਮੀਡੀਆ ਕਿਸੇ ਨੂੰ ਲੀਡਰ ਨਹੀਂ ਬਣਾਉਂਦਾ ਸਰ, ਲੋਕਾਂ 'ਚ ਜਾਓਗੇ ਤੇ ਲੀਡਰ ਬਣੋਗੇ। ਸੋਸ਼ਲ ਮੀਡੀਆ ਤੇ ਜਿੰਨੀਆਂ ਮਰਜ਼ੀ ਫੜਾਂ ਮਾਰੀ ਜਾਓ, ਜੋ ਮਰਜ਼ੀ ਕਹੀ, ਮੈਨੂੰ ਗਾਲਾਂ ਕੱਢਣ ਦੇ ਮੈਂ ਕੱਢੀ ਜਾਓ ਯਾਰ, ਸਾਡੀ ਸਿਹਤ ਤੇ ਕੀ ਫਰਕ? ਅਸੀਂ ਨਾਲੇ ਦੇ ਲੋਕਾਂ 'ਚ ਰਹਿੰਦੇ ਹਾਂ, ਜਿੱਥੇ ਪੰਜਾਬ ਡਿਊਟੀ ਲੱਗਦੀ ਉੱਥੇ ਰਹਿੰਦੇ ਹਾਂ, ਅਸੀਂ ਨਹੀਂ ਘਬਰਾਉਂਦੇ, ਸਮਝਦੇ ਨੀ ਗੱਲ? ਇਹ ਕਰਕੇ ਸਾਨੂੰ ਬਹੁਤੀ ਚਿੰਤਾ ਜਨਤਾ ਨਹੀਂ ਯਾਰ, ਅਸੀਂ ਤਾਂ ਬੜੇ ਮਲੰਗ ਬੰਦੇ ਜੇ। ਆਹ ਬੰਦੇ ਨੂੰ ਪ੍ਰੋਬਲਮ ਆਈ, ਮੈਂ ਐਸਐਸਪੀ ਨੂੰ ਕਿਹਾ ਮੇਰੀ ਸਿਕਿਉਰਿਟੀ ਲੈ ਲਾ ਯਾਰ, ਇਹ ਬੰਦੇ ਨੂੰ ਦੇ ਮੈਨੂੰ। ਕਿਹਾ ਨਹੀਂ ਤੁਹਾਡੇ ਸਾਹਮਣੇ, ਮੈਂ ਕਿਹਾ ਯਾਰ ਇਹਨੂੰ ਦੋ ਜਿਹਨੂੰ ਲੋੜ ਹੈ, ਮੇਰੇ ਲੈ ਲਾ ਗਨਮੈਨ ਵਾਪਸ ਯਾਰ, ਕੋਈ ਗੱਲ ਨਹੀਂ।
ਤੁਸੀਂ ਉੱਦਾਂ ਹੀ ਯਾਰ ਚੀਕਾਂ ਮਾਰੀ ਜਾਂਦੇ ਹੋ ਜੀ, ਮਰ ਗਿਆ ਜੀ, ਲੁੱਟੇ ਗਿਆ ਜੀ, ਉਹ ਆ ਗਿਆ ਜੀ, ਜੇ ਹੋ ਗਿਆ ਜੀ। ਲੈ ਨਾ ਕੋਈ ਕੀਤਾ, ਨਾ ਕੋਈ ਕਤਲਾਇਆ, ਨਾ ਕੋਈ ਲੈਣਾ, ਨਾ ਕੋਈ ਦੇਣਾ, ਉੱਦਾਂ ਹੀ ਆਪਾਂ ਯਾਰ ਮਾਰੀ ਜਾਂਦੇ ਆ ਜੀ, ਸਾਡੀ ਸਿਕਿਉਰਿਟੀ ਕੋ ਵਾਪਸ ਲੈ ਲਈ ਜੀ, ਸਾਨੂੰ ਖਤਰੇ 'ਚ ਪਾਤਾ ਜੀ, ਸਾਨੂੰ ਫਲਾਣ ਹੈ ਜੀ, ਠੀਕ ਹੈ ਸਰ। ਖਤਰਾ ਤੇ ਮਜੀਠੀਆ ਸਾਹਿਬ ਤੁਸੀਂ ਵੇਖਿਆ ਹੀ ਨਹੀਂ ਪੰਜਾਬ ਦੇ ਵਿੱਚ। ਸੌ ਸੌ ਬੰਦਾ ਇੱਕ ਦਿਨ ਚ ਕਤਲ ਰਿਹਾ, ਸੌ ਸੌ ਬੰਦਾ। ਅਸੀਂ ਦਸ ਦਸ ਬੰਦਿਆਂ ਦਾ ਹੱਥੀਂ ਸੰਸਕਾਰ ਕਰਦੇ ਰਹੇ, ਦਸ ਦਸ ਲਾਸ਼ਾਂ ਦਾ। ਤੁਸੀਂ ਤਾਂ ਜੇ ਵੇਖਿਆ ਹੀ ਕੋਈ ਨਹੀਂ। ਤੁਸੀਂ ਤੇ ਸਰਦਾਰਾਂ ਦੇ ਘਰ ਜੰਮੇ ਤੇ ਸਰਦਾਰਾਂ ਦੇ ਘਰ ਰਿਸ਼ਤੇਦਾਰੀ ਬਣ ਗਈ ਤੁਹਾਡੀ, ਤੇ ਤੁਸੀਂ ਉਹਦੇ ਨਾਲ ਲੀਡਰ ਬਣ ਗਏ ਹੋ। ਕਹਿੰਦੇ ਲੜ ਕੇ ਆਉਂਦੇ ਧਰਤੀ ਤੇ ਤੁਹਾਨੂੰ ਪਤਾ ਲੱਗਦਾ ਹਾਲਾਤ ਕੀ ਹੁੰਦੇ ਆ। ਤੁਸੀਂ ਅੱਜ ਨਿੱਕੀ ਜਿਹੀ ਗੱਲ ਕੋਈ ਹੁੰਦੀ ਹੈ, ਚੁੱਕ ਕੇ ਪਾ ਦਿੰਦੇ ਸੋਸ਼ਲ ਮੀਡੀਆ, ਹਾਲਾਤ ਖਰਾਬ ਹੋ ਗਏ ਜੀ, ਹਾਲਾਤ ਖਰਾਬ ਹੋ ਗਏ। ਇਹ ਬੱਚਿਆਂ ਵਾਲੀਆਂ ਗੱਲਾਂ ਯਾਰ, ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਆਪਾਂ ਵੇਖੋ ਨਹੀਂ ਚਾਹੁੰਦੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ। ਆਪਾਂ ਕਹਿੰਦੇ ਹਰ ਬੰਦਾ ਤੰਦਰੁਸਤ ਰਹੇ, ਸੇਫ ਰਹੇ, ਸੁਰੱਖਿਅਤ ਰਹੇ, ਪਰ ਸਾਡੀ ਸੁਰੱਖਿਆ ਅਸੀਂ ਆਪ ਵੀ ਕਰਨੀ ਆ, ਸਾਡੇ ਪਰਿਵਾਰਾਂ ਨੇ ਕਰਨੀ ਆ। ਸਰਕਾਰਾਂ ਨਹੀਂ ਸਦਾ ਬਚਾ ਸਕਦੀਆਂ, ਆਪ ਹੀ ਬਚਣਾ ਪਊਗਾ ਸਾਨੂੰ।